ਭਾਵੇਂ ਇਸ ਵੇਲੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਾਦਲਾਂ ਦੀ ਉਹ ਦਾਲ ਨਹੀਂ ਗਲ ਰਹੀ ਸਿਆਸੀ ਲਿਹਾਜ਼ ਤੋਂ, ਪਰੰਤੂ ਦੇਸ਼ ਦੀ ਰਾਜਨੀਤੀ ਦੇ ਵਿੱਚ ਬਾਦਲਾਂ ਦਾ ਵੱਡਾ ਜ਼ਿਕਰ ਹੈ। ਕਹਿਣ ਦਾ ਭਾਵ ਕਿ ਸੰਸਦੀ ਦਲ ਐਨਡੀਏ ਦੀ ਸੰਸਦੀ ਦਲ ਦੀ ਅੱਜ ਦੀ ਬੈਠਕ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਨੂੰ ਦੇਸ਼ ਦੇ ਅਗਲੇ ਸੰਸਦੀ ਐਨਡੀਏ ਦੇ ਨੇਤਾ ਚੁਣ ਲਿਆ ਗਿਆ, ਤਾਂ ਉਹਨਾਂ ਜਿਹੜਾ ਭਾਸ਼ਣ ਜਦੋਂ ਦਿੱਤਾ ਤਾਂ ਉਹਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕੀਤਾ। ਸਵਰਗੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸੰਬੰਧੀ ਉਹਨਾਂ ਨੇ ਕਿਹੜੀ ਗੱਲ ਆਖੀ ਤੇ ਨਾਲ ਪੰਜਾਬ ਦੀ ਪੋਲਿਟਿਕਸ ਦੀ ਜੇਕਰ ਗੱਲ ਕਰ ਲਈਏ ਤਾਂ ਹਲਕਾ ਪੋਲਿਟਿਕਸ ਇੱਥੇ ਅਹਿਮ ਮੰਨੀ ਜਾਂਦੀ ਹੈ। ਨਵਜੋਤ ਸਿੰਘ ਸਿੱਧੂ ਤੋਂ ਉਹਨਾਂ ਦਾ ਇੱਕ ਜਿਹੜਾ ਆਪਣਾ ਹਲਕਾ ਸੀ ਵਿਧਾਨ ਸਭਾ ਦਾ, ਉਹ ਕਾਂਗਰਸ ਨੇ ਖੋਹ ਲਿਆ। ਮਨਪ੍ਰੀਤ ਸਿੰਘ ਇਯਾਲੀ ਜਿਹੜੇ ਅਕਾਲੀ ਦਲ ਦੇ ਵਿਧਾਇਕ ਨੇ, ਉਹਨਾਂ ਨੇ ਫਿਰ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਇੱਕ ਘੂਰੀ ਵੱਟੀ ਹੈ, ਦੂਰੀ ਬਣਾਉਣ ਦਾ ਉਹਨਾਂ ਨੇ ਫਿਰ ਫੈਸਲਾ ਲੈ ਲਿਆ। ਅਜਿਹੇ ਸਾਰੇ ਤਮਾਮ ਮਸਲੇ ਗੱਲਬਾਤ ਲਈ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ ਤੇ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, 2017 ਤੋਂ ਬਾਅਦ ਪੰਜਾਬ ਦੀ ਰਾਜਨੀਤੀ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ, ਮਰਹੂਮ ਪ੍ਰਕਾਸ਼ ਸਿੰਘ ਬਾਦਲ ਜਾਂ ਉਹਨਾਂ ਦਾ ਅਗਲਾ ਪਰਿਵਾਰ ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ, ਉਹ ਉਸ ਕਦਰ ਨਹੀਂ ਵੇਖੇ ਜਾ ਰਹੇ ਜਿਸ ਕਦਰ ਪ੍ਰਕਾਸ਼ ਸਿੰਘ ਬਾਦਲ ਆਪਣੀ ਰਾਜਨੀਤੀ ਦੇ ਵਿੱਚ ਵਿਚਰਨ ਕਰਦੇ ਰਹੇ ਜਾਂ ਉਹਨਾਂ ਦੀ ਇੱਕ ਪਛਾਣ, ਇੱਕ ਛਵੀ ਵੇਖੀ ਗਈ। ਅੱਜ ਐਨਡੀਏ ਦੀ ਸੰਸਦੀ ਦਲ ਦੀ ਬੈਠਕ, ਜਿਸ ਦੇ ਵਿੱਚ ਸੰਸਦੀ ਦਲ ਦੇ ਅਗਲੇ ਨੇਤਾ ਵਜੋਂ ਨਰਿੰਦਰ ਮੋਦੀ, ਕਹਿਣ ਦਾ ਭਾਵ ਕਿ ਦੇਸ਼ ਦੇ ਅਗਲੀ ਜਿਹੜੀ ਵਾਗਡੋਰ ਹੈ ਬਤੌਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਸੌਂਪੀ ਗਈ, ਥਾਪਿਆ ਗਿਆ, ਉਹਨਾਂ ਨੂੰ ਨਾਮਜ਼ਦ ਕੀਤਾ ਗਿਆ। ਉਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਜਦੋਂ ਤਕਰੀਰ ਕਰਦੇ ਆ ਤਾਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕਰਦੇ ਆ ਕਿ ਐਨਡੀਏ ਨੂੰ ਸਫਲ ਬਣਾਉਣ ਦੇ ਵਿੱਚ, ਐਨਡੀਏ ਦੇ ਗਠਿਤ ਕਰਨ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਵੱਡਾ ਰੋਲ ਸੀ। ਡਾਕਟਰ ਸਾਹਿਬ, ਕੀ ਮੰਨਦੇ ਆ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਅੱਜ ਕੌਮੀ ਪੱਧਰ ਉੱਤੇ ਭਾਵੇਂ ਵੱਡੀ ਗੂੰਜ ਪੈ ਰਹੀ ਹੈ, ਪਰੰਤੂ ਜੇਕਰ ਪੰਜਾਬ ਦੇ ਧਰਾਤਲ ਵੱਲ ਆਈਏ ਤਾਂ ਬਾਦਲਾਂ ਦਾ ਜਿਹੜਾ ਸਿਆਸੀ ਲਿਹਾਜ਼ ਦਾ ਇੱਕ ਵੱਖਰੀ ਤਰ੍ਹਾਂ ਦਾ ਹਸ਼ਰ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੀਆਂ ਜਿਹੜੀਆਂ 13 ਲੋਕ ਸਭਾ ਸੀਟਾਂ ਦੇ ਵਿੱਚੋਂ ਸਿਰਫ ਇੱਕ ਸੀਟ ਹੀ ਬਠਿੰਡਾ ਦੀ ਅਕਾਲੀ ਦਲ ਨੂੰ ਨਸੀਬ ਹੋਈ ਹੈ। 10 ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ। ਕਹਿਣ ਦਾ ਭਾਵ ਕਿ ਬੜੇ ਵੱਡੇ ਪੱਧਰ ਉੱਤੇ ਮਾੜਾ ਪ੍ਰਦਰਸ਼ਨ ਰਿਹਾ। ਇਸ ਦੇ ਬਾਵਜੂਦ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦਾ ਦੇਸ਼ ਦੇ ਜਿਹੜੇ ਅਗਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੇ ਮੂੰਹੋਂ ਇਹ ਗੱਲਾਂ ਬਾਹਰ ਆਉਣੀਆਂ ਤੇ ਪੰਜਾਬ ਦੀ ਧਰਾਤਲ ਦੀ ਗੱਲ, ਦੋਨਾਂ ਨੂੰ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ ਜੀ?
ਭਿੰਡਰ ਸਾਹਿਬ, ਅਸਲ ਦੇ ਵਿੱਚ ਜਦੋਂ ਦੀਆਂ ਇਲੈਕਸ਼ਨ ਹੋਈ ਹੈ 2024 ਦੇ ਵਿੱਚ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਹੀ ਮਾਰ ਪਈ ਹੈ ਇਸ ਦੇ ਵਿੱਚੋਂ, ਜਿਹੜੀ ਕਿ ਕਿਸੇ ਸਮੇਂ ਪੰਜਾਬ ਦੀ ਇੱਕੋ ਇੱਕ ਪਾਰਟੀ ਸੀ ਜਿਹੜੀ ਕਿ ਪੰਜਾਬ ਦੇ ਹਿੱਤਾਂ ਲਈ ਗੱਲ ਕਰਦੀ ਸੀ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਆਪਣੀ ਰਾਜਸੀ ਪਕੜ ਵੀ ਪੂਰੀ ਮਜ਼ਬੂਤ ਬਣਾਈ ਸੀ। ਪਰੰਤੂ ਸਮੇਂ ਦੇ ਮੁਤਾਬਕ ਸਿਰਫ ਤੇ ਸਿਰਫ ਇੱਕੋ ਹਲਕਾ ਹੀ ਜਿੱਤ ਸਕੇ ਨੇ ਤੇ ਬਾਕੀ ਹਲਕਿਆਂ ਦੇ ਵਿੱਚ, 10 ਹਲਕਿਆਂ ਦੇ ਵਿੱਚ ਤਾਂ ਅਕਾਲੀ ਦਲ ਦੇ ਉਮੀਦਵਾਰ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਨੇ, ਜਿਸ ਨੇ ਆਮ ਲੋਕਾਂ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਤੇ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਉਹ ਵੀ ਆਪਣੇ ਆਪ ਨੂੰ ਸੋਚਣਾ ਮਹਿਸੂਸ ਕਰਦੇ ਨੇ। ਇਸ ਸੰਦਰਭ ਦੇ ਵਿੱਚ ਹੀ ਮਨਪ੍ਰੀਤ ਸਿੰਘ ਇਯਾਲੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ MLA ਨੇ, ਤੇ ਉਹਨਾਂ ਨੇ ਇਸ ਤਰ੍ਹਾਂ ਦਾ ਬਿਆਨ ਦਿੱਤਾ ਕਿ ਮੈਂ ਜਦ ਤੱਕ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ, ਓਨਾ ਚਿਰ ਮੈਂ ਸਰਗਰਮੀ ਨਹੀਂ ਕਰਾਂਗਾ ਤੇ ਪਾਰਟੀ ਦੀਆਂ ਸਰਗਰਮੀਆਂ ਤੋਂ ਦੂਰ ਰਹਾਂਗਾ। ਜਿੱਥੋਂ ਤੱਕ ਮਨਪ੍ਰੀਤ ਸਿੰਘ ਇਯਾਲੀ ਦਾ ਹੈ, ਉਹਨਾਂ ਨੇ ਪਹਿਲਾਂ ਵੀ ਕਈ ਅਜਿਹੇ ਤਿੱਖੇ ਫੈਸਲੇ ਲਏ ਸੀ, ਜਿਵੇਂ ਕਿ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਉਹਨਾਂ ਨੇ ਵੋਟ ਨਹੀਂ ਪਾਈ, ਹੋਰ ਵੀ ਉਹ ਆਪਣਾ ਇਸ ਤਰ੍ਹਾਂ ਦਾ ਸਟੈਂਡ ਲੈਂਦੇ ਰਹਿੰਦੇ ਨੇ। ਇਹਦੇ ਤੋਂ ਲੱਗਦਾ ਕਿ ਅਕਾਲੀ ਦਲ ਦੇ ਅੰਦਰ ਕਾਫੀ ਕੁਝ ਉਥਲ-ਪੁਥਲ ਹੋ ਰਹੀ ਹੈ, ਕਾਫੀ ਕੁਝ ਉੱਭਰ ਰਿਹਾ, ਕਿਉਂਕਿ ਹਾਰ ਤੋਂ ਬਾਅਦ ਹਰੇਕ ਵਿਅਕਤੀ, ਹਰੇਕ ਧਿਰ ਆਪੋ ਆਪਣੇ ਆਪ ਨੂੰ ਬਚਾਅ ਕਰਾਉਣ ਦੇ ਲਈ ਇੱਕ ਦੂਸਰੇ ਦੇ ਉੱਪਰ ਦੋਸ਼ ਆਰੋਪਣ ਵੀ ਹੁੰਦਾ। ਇਹਦਾ ਮੰਥਨ ਕਰਨ ਦੀ ਜ਼ਰੂਰਤ ਹੈ, ਜਿਹਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਭਵਿੱਖ ਦੇ ਵਿੱਚ ਆਪਣਾ ਮੰਥਨ ਕਰਨਾ ਪਵੇਗਾ। ਪਰੰਤੂ ਜੇਕਰ ਇਹਦੇ ਪਿਛੋਕੜ 'ਚ ਜਾਈਏ ਤਾਂ ਅਕਾਲੀ ਦਲ ਦੀ ਜੋ ਹਾਲਤ ਹੋਈ ਹੈ, ਇਹਦੇ ਪਿਛਲੇ ਇਹਦੇ ਅਤੀਤ ਨੂੰ ਵੀ ਦੇਖਣ ਦੀ ਜ਼ਰੂਰਤ ਹੈ। ਕਿਸੇ ਵੇਲੇ ਅਕਾਲੀ ਦਲ ਨੂੰ ਉੱਪਰ ਲੋਕਾਂ ਦਾ ਪੂਰਾ ਵਿਸ਼ਵਾਸ ਹੁੰਦਾ ਸੀ, ਆਪਣੇ ਹੱਕਾਂ ਦੇ ਲਈ ਲੜਨ ਦੀ ਅਕਾਲੀ ਦਲ ਦੇ ਜਥੇਦਾਰਾਂ ਵੱਲ ਝਾਕਦੇ ਹੁੰਦੇ ਸਨ ਪਿੰਡਾਂ ਦੇ ਵਿੱਚ। ਇਹ ਸੀਗਾ ਤੇ ਅਕਾਲੀ ਦਲ ਨੇ ਵੱਡੇ ਮੋਰਚੇ ਲਾਏ ਨੇ, ਇਹਨਾਂ ਦਾ ਇਤਿਹਾਸ ਹੈ। ਐਮਰਜੈਂਸੀ ਦੇ ਵਿਰੁੱਧ ਇਕੱਲਾ ਅਕਾਲੀ ਦਲ ਹੀ ਸੀ ਜਿਹਨੇ ਜੇਲ੍ਹਾਂ ਭਰਨ ਦਾ ਐਲਾਨ ਕਰਕੇ ਜੇਲ੍ਹਾਂ ਭਰ ਦਿੱਤੀਆਂ।
ਡਾਕਟਰ ਸਾਹਿਬ, ਜਿੱਦਾਂ ਕਿ ਮਨਪ੍ਰੀਤ ਸਿੰਘ ਇਯਾਲੀ ਹੋਰੀ ਕਹਿ ਰਹੇ ਨੇ ਕਿ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਹੋਣ, ਜਿੰਨਾ ਚਿਰ ਅਜਿਹਾ ਨਹੀਂ ਹੁੰਦਾ ਉਹ ਸਰਗਰਮੀ ਨਹੀਂ ਰੱਖਣਗੇ ਪਾਰਟੀ ਦੇ ਵਿੱਚ, ਉਹ ਦੂਰੀ ਬਣਾ ਕੇ ਰੱਖਣਗੇ। ਖੈਰ, ਸਵਾਲ ਹੈ ਕਿ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ, ਕੀ ਹੁਣ ਝੂੰਦਾ ਕਮੇਟੀ ਦਾ ਵਜੂਦ ਹੈ? ਝੂੰਦਾ ਸਾਹਿਬ ਤਾਂ ਖੁਦ ਬੁਰੀ ਤਰ੍ਹਾਂ ਸੰਗਰੂਰ ਲੋਕ ਸਭਾ ਤੋਂ ਹਾਰ ਗਏ ਨੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਕਰਾਰੀ ਹਾਰ ਦੇ ਉਹ ਸਦਮੇ ਦੇ ਵਿੱਚ ਨੇ। ਤਾਂ ਅਜਿਹੇ ਹਾਲਾਤ ਦੇ ਵਿੱਚ ਝੂੰਦਾ ਸਾਹਿਬ ਦੀ ਜਿਹੜੀ ਕਮੇਟੀ ਹੈ, ਕੀ ਉਹ ਸੁਚਾਰੂ ਰੂਪ ਦੇ ਵਿੱਚ ਦੁਬਾਰਾ ਉਹ ਸਰਗਰਮ ਹੋ ਸਕਦੀ ਹੈ? ਤਾਂ ਕਿ ਜਿਹੜੀਆਂ ਸਿਫਾਰਸ਼ਾਂ ਨੇ ਹੁਣ ਦੇ ਹਾਲਾਤ ਦੇ ਵਿੱਚ, ਕੀ ਇਹ ਝੂੰਦਾ ਕਮੇਟੀ ਵੱਲੋਂ ਹੀ ਲਾਗੂ ਕਰਵਾਈਆਂ ਜਾਣ, ਜਾਂ ਹਾਲਾਤ ਇਹ ਮੰਗ ਕਰਦੇ ਨੇ ਕੋਈ ਪਾਰਟੀ ਅਜਿਹਾ ਮੰਥਨ ਕਰੇ ਜਿਹਦੇ ਵਿੱਚੋਂ ਕੋਈ ਨਵੀਂ ਕਮੇਟੀ ਜਿਹੜੀ ਹੈ ਬਣ ਕੇ ਸਾਹਮਣੇ ਆਏ? ਜਿਹੜੀਆਂ ਪਾਰਟੀ ਦੇ ਵਿੱਚ ਜਿਹੜੀਆਂ ਘਾਟਾਂ ਨੇ, ਤੋਟਾਂ ਨੇ, ਕਿਉਂ ਨਹੀਂ ਪਾਰਟੀ ਜਿਹੜੀ ਆਪਣੇ ਵੋਟਰਾਂ ਦੀ ਨਬਜ਼ ਪਛਾਣ ਸਕਦੀ? ਕਿਸਾਨ ਮੋਰਚੇ ਵੇਲੇ ਵੀ ਪਾਰਟੀ ਥਿੜਕ ਗਈ। ਜਦੋਂ ਮੋਰਚੇ ਦਾ ਪ੍ਰੈਸ਼ਰ ਬਣਿਆ ਤਾਂ ਪਾਰਟੀ ਨੇ ਯਾਨੀ ਕਿ ਕੇਂਦਰੀ ਵਜ਼ਾਰਤ ਦੇ ਵਿੱਚ ਰਿਜ਼ਾਈਨ ਦਿੱਤਾ। ਇਸ ਤੋਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੀ ਇੱਕ ਮੋੜ ਉੱਤੇ ਵਕਾਲਤ ਵੀ ਕੀਤੀ ਜਾਂਦੀ ਰਹੀ। ਤੇ ਇਸ ਤੋਂ ਪਿੱਛੇ ਜਾਈਏ, ਜਿਹੜਾ 12 ਤੋਂ 15 ਦਾ ਕਾਰਜਕਾਲ ਸੀ ਸ਼੍ਰੋਮਣੀ ਅਕਾਲੀ ਦਲ ਦਾ, ਬੜਾ ਅਹਿਮ ਕਾਰਜਕਾਲ। ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਪੰਥਕ ਨਬਜ਼ ਪਛਾਣਨ ਦੀ ਬਜਾਏ ਡੇਰਾਵਾਦ ਦੀ ਨਬਜ਼ ਉੱਤੇ ਆਪਣਾ ਜਿਹੜਾ ਵਕਾਲਤ ਕੀਤੀ ਤੇ ਪੰਥ ਅਕਾਲੀ ਦਲ ਤੋਂ ਬੁਰੀ ਤਰ੍ਹਾਂ ਪਿੱਛੇ ਹਟਿਆ। 2017 ਦੇ ਵਿੱਚ ਅਕਾਲੀ ਦਲ ਨੂੰ ਸਿਆਸੀ ਲਿਹਾਜ਼ ਉੱਤੇ ਵੱਡੇ ਪੱਧਰ ਉੱਤੇ ਪੰਥਕ ਪੱਧਰ ਦੀ ਇੱਕ ਚਪੇੜ ਪਈ, ਪਰੰਤੂ ਉਸ ਤੋਂ ਬਾਅਦ ਫਿਰ ਵੀ ਅਕਾਲੀ ਦਲ ਇਸ ਪਾਸੇ ਜਿਹੜੀ ਹੈ ਆਪਣੇ ਵੋਟਰਾਂ ਦੀ ਖਾਸ ਕਰਕੇ ਪੰਥਕ ਨਬਜ਼ ਸਮਝਣ ਤੋਂ ਅਸਮਰੱਥ ਰਿਹਾ। ਹੁਣ ਦੇ ਲੋਕ ਸਭਾ ਜਿਹੜਾ ਚੋਣ ਪਿੜ ਸੀਗਾ 18ਵੀਂ ਲੋਕ ਸਭਾ ਲਈ, ਤਾਂ ਖਡੂਰ ਸਾਹਿਬ ਤੋਂ ਜਦੋਂ ਗਰਮ ਖਿਆਲੀ ਧਿਰ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ, ਤਾਂ ਅਕਾਲੀ ਦਲ ਨੂੰ ਪੰਥਕ ਨਬਜ਼ ਸਮਝਦਿਆਂ ਇੱਥੋਂ ਆਪਣਾ ਉਮੀਦਵਾਰ ਵਾਪਸ ਲੈ ਲੈਣਾ ਚਾਹੀਦਾ ਸੀ। ਅਜਿਹਾ ਆਮ ਲੋਕਾਂ ਵੱਲੋਂ ਹੁਣ ਰਿਜ਼ਲਟ ਨਿਕਲਣ ਤੋਂ ਬਾਅਦ ਤੇ ਪਹਿਲਾਂ ਵੀ ਇਹ ਗੱਲ ਵੱਡੇ ਪੱਧਰ ਤੇ ਉੱਭਰਦੀ ਸੀ ਕਿ ਅਜਿਹੇ ਦੇ ਨਾਲ ਅਕਾਲੀ ਦਲ ਨੂੰ ਕਈ ਸੀਟਾਂ ਦਾ ਨੁਕਸਾਨ ਹੋਏਗਾ, ਤੇ ਅਜਿਹਾ ਹੋਇਆ ਵੀ। ਖਡੂਰ ਸਾਹਿਬ ਦੇ ਨਾਲ ਖਹਿੰਦੀ ਸੀਟ ਜਿਹੜੀ ਹੈ ਫਿਰੋਜ਼ਪੁਰ ਦੀ, ਤਾਂ ਉੱਥੋਂ ਦੱਸਦੇ ਆ ਕਿ ਅਕਾਲੀ ਦਲ 50,000 ਸੀਟਾਂ ਦੇ ਨਾਲ ਇਹ ਸੀਟ ਕੱਢ ਸਕਦਾ ਸੀ, ਜਿਹੜੀ ਇਹ ਵੀ ਉਹ ਸੀਟ ਜਾਂਦੀ ਰਹੀ ਹੱਥੋਂ। ਕਹਿਣ ਦਾ ਭਾਵ ਕਿ ਸਿਰਫ ਇੱਕੋ ਸੀਟ ਸਿਮਟ ਗਿਆ। ਸਾਰੀਆਂ ਸੀਟਾਂ ਉੱਤੇ ਜਿਹੜਾ ਖਡੂਰ ਸਾਹਿਬ ਦਾ ਜਿਹੜਾ ਪੰਥਕ ਮਹਾਜ਼ ਸੀ ਉਹ ਪ੍ਰਭਾਵ ਛੱਡਦਾ ਰਿਹਾ। ਕਹਿਣ ਦਾ ਭਾਵ ਕਿ ਪੰਥਕ ਦੇ ਮਾਮਲੇ ਦੇ ਵਿੱਚ ਅਕਾਲੀ ਦਲ ਦੀ ਹੋਂਦ ਬਣ ਕੇ ਸਾਹਮਣੇ ਆਈ ਹੈ ਤੇ ਪੰਥਕ ਵਿਸ਼ੇ ਉੱਤੇ ਹੀ ਅਕਾਲੀ ਦਲ ਨੇ ਟਕਰਾਅ ਵਾਲੀ ਨੀਤੀ ਰੱਖੀ ਖਡੂਰ ਸਾਹਿਬ ਵਾਲੇ ਮਾਮਲੇ ਉੱਤੇ। ਕਈ ਤਰ੍ਹਾਂ ਦਾ ਇਹ ਸਿਆਸੀ ਪੇਚਾ ਪੈਂਦਾ ਰਿਹਾ। ਇੱਥੋਂ ਤੱਕ ਕਿ ਕੁਰਬਾਨੀ ਦੇ ਮਾਮਲੇ ਦੇ ਵਿੱਚ ਵੀ ਮੁਕਾਬਲਤਨ ਗੱਲਾਂ ਹੁੰਦੀਆਂ ਰਹੀਆਂ ਮੰਚਾਂ ਉੱਤੋਂ। ਜਿਉਂ-ਜਿਉਂ ਅਕਾਲੀ ਦਲ ਨੇ ਪੰਥਕ ਟਕਰਾਅ ਕੀਤਾ ਤਾਂ ਜਿਹੜਾ ਪੰਜਾਬ ਦਾ ਵੋਟਰ ਅਕਾਲੀ ਦਲ ਤੋਂ ਪਿੱਛੇ ਹਟਦਾ ਗਿਆ। 2017 ਦੀ ਗੱਲ ਕਰ ਲਈਏ ਲੋਕ ਵਿਧਾਨ ਸਭਾ ਦੀ, ਤਾਂ ਜਦੋਂ ਅਕਾਲੀ ਦਲ ਦਾ ਜਿਹੜਾ ਹੱਥ ਉਹ ਡੇਰਾਵਾਦ ਵੱਲ ਵਧਿਆ ਤਾਂ ਪੰਥ ਅਕਾਲੀ ਦਲ ਤੋਂ ਪਿੱਛੇ ਹਟਦਾ ਗਿਆ ਤੇ ਅਕਾਲੀ ਦਲ ਦੀ ਉਦੋਂ ਕਰਾਰੀ ਹਾਰ ਹੋਈ। ਤੇ ਹੁਣ ਵਾਲੇ ਪਿੜ ਦੇ ਵਿੱਚ ਵੀ ਕਹਿਣ ਦਾ ਭਾਵ ਕਿ ਅਕਾਲੀ ਦਲ ਨਾ ਸਮੇਂ ਸਿਰ ਕਿਸਾਨੀ ਨਬਜ਼ ਪਛਾਣ ਸਕਦਾ ਇਸ ਅੱਜ ਦੇ ਦੌਰ ਦੇ ਵਿੱਚ, ਕਿਉਂਕਿ ਕਿਸਾਨੀ ਧਿਰ ਦੀ ਇੱਕ ਵੱਖਰੀ ਅਹਿਮ ਪਾਰਟੀ ਮੰਨੀ ਜਾਂਦੀ ਸੀ ਕਦੇ ਸ਼੍ਰੋਮਣੀ ਅਕਾਲੀ ਦਲ। ਤੇ ਪੰਥਕ ਲਿਹਾਜ਼ ਤੋਂ ਤਾਂ ਅਕਾਲੀ ਦਲ ਦਾ ਉਭਾਰ ਹੀ ਹੋਇਆ, ਉਭਰਨ ਹੋਇਆ, ਹੋਂਦ ਯਾਨੀ ਕਿ ਜਨਮ ਇਸ ਪੱਧਰ ਤੇ ਹੋਇਆ। ਪਰੰਤੂ ਅਜਿਹੇ ਸਾਰੇ ਮੋੜ ਉੱਤੇ ਅਕਾਲੀ ਦਲ, ਡਾਕਟਰ ਸਾਹਿਬ, ਨਬਜ਼ ਸਮੇਂ ਸਿਰ ਕਿਉਂ ਨਹੀਂ ਪਛਾਣ ਰਿਹਾ? ਇਹ ਇੱਕ ਬੜਾ ਵੱਡਾ ਸਵਾਲ ਹੈ। ਝੂੰਦਾ ਕਮੇਟੀ ਕੀ ਹੁਣ ਦੇ ਦੌਰ ਦੇ ਵਿੱਚ ਦੁਬਾਰਾ ਸਰਗਰਮ ਹੋ ਸਕਦੀ ਹੈ? ਕੀ ਆਸ ਰੱਖੀ ਜਾ ਸਕਦੀ ਹੈ ਕਿ ਝੂੰਦਾ ਕਮੇਟੀ ਫਿਰ ਕਿਤੇ ਸਰਗਰਮੀ ਰੱਖ ਕੇ ਆਪਣੀਆਂ ਸਿਫਾਰਸ਼ਾਂ ਨੂੰ ਲਾਗੂ ਕਰੇ। ਹਾਲਾਂਕਿ ਪਿਛਲੇ ਸਮੇਂ ਅਕਾਲੀ ਲੀਡਰਸ਼ਿਪ ਦੀ ਇੱਕ ਧਿਰ ਵੱਲੋਂ ਵੱਡੇ ਪੱਧਰ ਉੱਤੇ ਇਹ ਵੀ ਦਾਅਵਾ ਕੀਤਾ ਜਾਂਦਾ ਰਿਹਾ ਕਿ ਝੂੰਦਾ ਕਮੇਟੀ ਦੀਆਂ ਵੱਡੇ ਪੱਧਰ ਉੱਤੇ ਸਿਫਾਰਸ਼ਾਂ ਉਹ ਲਾਗੂ ਕਰ ਲਈਆਂ ਗਈਆਂ ਨੇ, ਤਾਂ ਹੀ ਸੁਖਬੀਰ ਸਿੰਘ ਬਾਦਲ ਇੱਕ ਪਰਿਵਾਰ ਦੀ ਨੀਤੀ ਹੇਠ ਫਿਰੋਜ਼ਪੁਰ ਤੋਂ ਐਤਕੀ ਚੋਣ ਨਹੀਂ ਲੜੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਵੱਡੀ ਮਾਰ ਪਈ ਹੈ, ਇਹ ਪਿਛਲੇ ਸਮੇਂ ਤੋਂ ਪਈ ਹੈ। ਜੇ ਆਪਾਂ ਦੇਖੀਏ ਤਾਂ 1997 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਜਦੋਂ ਕਿ ਅੱਤਵਾਦ ਦਾ ਆਪਣਾ ਮਾੜਾ ਟਾਈਮ ਜਿਹੜਾ ਲੰਘਿਆ, ਜਦੋਂ ਕਿ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਸਿੱਖਾਂ ਦੇ ਉੱਪਰ ਹੋਇਆ, ਤੇ 1997 ਦੇ ਵਿੱਚ ਬਹੁਤ ਵੱਡੇ ਮਾਰਜਨ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ। ਉਸ ਵੇਲੇ ਤੱਕ ਤਕਰੀਬਨ ਅਕਾਲੀ ਦਲ ਦੇ ਵਿੱਚ ਕਲੈਕਟਿਵ ਲੀਡਰਸ਼ਿਪ ਐਗਜ਼ਿਸਟ ਕਰਦੀ ਸੀ, ਜਿਹਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਵੀ ਸੀਗੇ, ਪ੍ਰਕਾਸ਼ ਸਿੰਘ ਬਾਦਲ ਵੀ ਸੀ, ਸਰਦਾਰ ਸੁਰਜੀਤ ਸਿੰਘ ਬਰਨਾਲਾ ਵੀ ਸੀ। ਇਸ ਤਰ੍ਹਾਂ ਦੀ ਇੱਕ ਲੀਡਰਸ਼ਿਪ ਦੀ ਜਿਹੜੀ ਮਰਜ ਹੋਈ ਹੋਈ ਸੀ, ਕਿਉਂਕਿ ਪਹਿਲਾਂ ਵੀ ਅਕਾਲੀ ਦਲ ਦੀ ਜਿਹੜੀ ਕਲੈਕਟਿਵ ਲੀਡਰਸ਼ਿਪ ਹੀ ਚੱਲਦੀ ਸੀ, ਜਿਹੜੇ ਜ਼ਮੀਨੀ ਲੀਡਰ ਸੀ। ਪਰੰਤੂ ਉਸ ਤੋਂ ਬਾਅਦ ਕਿਉਂਕਿ ਜਿਸ ਤਰ੍ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਸੁਪਨਾ ਸੀ, ਉਹਨਾਂ ਨੇ ਸਾਰੇ ਲੀਡਰਾਂ ਨੂੰ ਠਿਕਾਣੇ ਲਗਾ ਕੇ ਇੱਕ ਲੀਡਰ ਸਰਬੇ ਸਰਵਾ ਬਣ ਗਏ ਅਤੇ ਸਾਰੀ ਸ਼ਕਤੀਆਂ ਉਹਨਾਂ ਕੋਲ ਕੇਂਦਰਿਤ ਹੋਈਆਂ, ਕਿਉਂਕਿ ਜਿਸ ਤਰ੍ਹਾਂ ਦਾ ਅਲਾਇੰਸ ਹੋਇਆ ਸੀ ਐਨਡੀਏ ਦੇ ਨਾਲ ਅਲਾਇੰਸ ਸੀ, ਭਾਰਤੀ ਜਨਤਾ ਪਾਰਟੀ ਦੀ ਵੀ ਇੱਕ ਨੀਤੀ ਹੈ ਸੀ ਕਿ ਕੇਂਦਰੀਕਰਨ ਕਰਨਾ, ਉਹਨਾਂ ਨੇ ਸਾਰੀਆਂ ਸ਼ਕਤੀਆਂ ਨੂੰ ਕੇਂਦਰਿਤ ਕੀਤਾ ਸੀ। ਉਸੇ ਲਾਈਨ ਦੇ ਉੱਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਦੇ ਉੱਪਰ ਔਰ ਸਰਕਾਰ ਦੇ ਉੱਪਰ ਪੂਰੀ ਤਰ੍ਹਾਂ ਆਪਣਾ ਗਲਬਾ ਬਿਠਾਇਆ ਤੇ ਉਹਨਾਂ ਨੇ ਵੱਡੇ ਲੀਡਰ ਜਾਂ ਜ਼ਮੀਨੀ ਲੀਡਰ ਸੀ ਸਾਰਿਆਂ ਨੂੰ ਪਾਸੇ ਧੱਕ ਦਿੱਤਾ ਤੇ ਉਹਨਾਂ ਦੀ ਜਗ੍ਹਾ ਦੇ ਉੱਪਰ ਜਿਹੜੇ ਲੀਡਰ ਸੀ ਬਹੁਤ ਛੋਟੇ ਕੱਦ ਦੇ ਸੀ ਤੇ ਇਹਦੇ ਨਾਲ ਪਾਰਟੀ ਦੇ ਵਿੱਚ ਭ੍ਰਿਸ਼ਟਾਚਾਰ ਵੀ ਆਇਆ, ਕਰਪਸ਼ਨ ਵੀ ਆਈ ਤੇ ਲੋਕਾਂ ਤੋਂ ਵੀ ਪਾਰਟੀ ਟੁੱਟ ਗਈ। ਤੇ ਬੇਸ਼ੱਕ ਉਸ ਤੋਂ ਬਾਅਦ ਸਰਕਾਰ ਫੇਰ ਵੀ 2007 ਤੇ 2012 ਦੇ ਵਿੱਚ ਬਣਦੀ ਰਹੀ ਹੈ। ਉਹਦੇ ਵਿੱਚ ਸਰਕਾਰ ਨੇ ਜਿਹੜਾ ਅਕਾਲੀ ਸਰਕਾਰ ਨੇ ਅਕਾਲੀ ਮੁੱਦਿਆਂ ਦੇ ਮੁਤਾਬਕ, ਅਕਾਲੀ ਸੰਕਲਪਾਂ ਦੇ ਵਿਪਰੀਤ ਜਾ ਕੇ ਕਾਰਜ ਕੀਤੇ। ਜਿਵੇਂ ਕਿ ਤੁਸੀਂ ਦੱਸਿਆ ਕਿ ਡੇਰਾਵਾਦ ਬਹੁਤ ਪ੍ਰਫੁੱਲਤ ਹੋਇਆ, ਡੇਰਾਵਾਦ ਹੀ ਨਹੀਂ ਇਕੱਲਾ ਪ੍ਰਫੁੱਲਤ ਹੋਇਆ, ਪੰਜਾਬ ਦੇ ਵਿੱਚ ਜਿਹੜੇ ਪੁਲਿਸ ਦੇ ਬਦਨਾਮ ਅਫਸਰ ਸਨ, ਅਤਿਆਚਾਰੀ ਅਫਸਰ ਸਨ, ਜਿਨ੍ਹਾਂ ਨੇ ਲੋਕਾਂ ਦੇ ਉੱਪਰ ਬੜੇ ਜ਼ੁਲਮ ਕੀਤੇ ਸੀ, ਉਹਨਾਂ ਨੂੰ ਅਹਿਮ ਪੋਸਟਾਂ ਦੇ ਉੱਪਰ ਲਾਇਆ ਤੇ ਅਹਿਮ ਕਾਰਜ ਦਿੱਤੇ। ਇਸੇ ਤਰ੍ਹਾਂ ਅਫਸਰਸ਼ਾਹੀ ਦੇ ਵਿੱਚ ਕੀਤਾ। ਇਹ ਕਿਉਂਕਿ ਪੋਲੀਟੀਕਲ ਪਾਵਰ ਇਹਨਾਂ ਨੇ ਗੇਨ ਕੀਤੀ ਸੀ, ਉਹਨਾਂ ਤੋਂ ਫਾਇਦੇ ਲਏ ਸੀ, ਇਸ ਕਰਕੇ ਉਹਨਾਂ ਨੂੰ ਆਪਣਾ ਇਹ ਮਤਲਬ ਉਹਨਾਂ ਨੂੰ ਇਹ ਰਿਵਾਰਡ ਦਿੱਤੇ ਸੀ ਅਫਸਰਾਂ ਨੂੰ। ਇਸ ਤਰ੍ਹਾਂ ਦੇ ਕਰਕੇ ਉਹ ਲੋਕਾਂ ਦੇ ਵਿੱਚੋਂ ਟੁੱਟਦੇ ਗਏ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਹੋਰ ਪਲਾਂਘ ਪੁੱਟੀ ਕਿ ਅਸੀਂ ਤਾਂ ਅੰਤਰਰਾਸ਼ਟਰੀ ਪਾਰਟੀ ਬਣ ਗਏ ਆ, ਇਹਨਾਂ ਨੂੰ ਇਸ ਤਰ੍ਹਾਂ ਦਾ ਵੀ ਲੱਗਣ ਲੱਗ ਗਿਆ। ਤੇ ਦੂਸਰਾ ਪਾਰਟੀ ਨੂੰ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਪਿੰਡ ਦੇ ਜਥੇਦਾਰਾਂ ਤੋਂ ਲਾ ਕੇ ਫਿਰ ਸਰਕਲ ਜਥੇਦਾਰ, ਫਿਰ ਬਲਾਕ, ਫਿਰ ਜ਼ਿਲ੍ਹਾ ਜਥੇਦਾਰਾਂ ਤੱਕ ਇਸ ਤਰ੍ਹਾਂ ਦਾ ਇੱਕ ਨੈਟਵਰਕ ਬਣਿਆ ਹੋਇਆ ਸੀ। ਹੁਣ ਵੀ ਹੈ ਪਿੰਡਾਂ ਦੇ ਵਿੱਚ, ਉਹ ਪੁਰਾਣੇ ਜਥੇਦਾਰ ਬੈਠੇ ਨੇ ਵਿਚਾਰੇ, ਬਹੁਤ ਬੈਠੇ ਨੇ, ਜਿਹੜੇ ਕਿ ਬਿਨਾਂ ਕਿਸੇ ਲੋਭ ਲਾਲਚ ਦੇ ਕੰਮ ਕਰਦੇ ਸਨ ਤੇ ਲੋਕਾਂ ਦੇ ਵਿੱਚ ਅਕਾਲੀ ਦਲ ਦਾ ਪ੍ਰਚਾਰ ਵੀ ਕਰਦੇ, ਨੈਟਵਰਕ ਬਣਿਆ ਹੋਇਆ ਸੀ। ਤੇ ਬਾਕੀ ਇਹਨਾਂ ਦੇ ਸੰਬੰਧ ਦੇ ਵਿੱਚ ਹੋਰ ਵੀ ਬੜੀ ਵੱਡੀ ਗਲਤੀ ਕਿ ਗੁਰਦੁਆਰਾ ਸਾਹਿਬਾਨ ਦੇ ਉੱਪਰ ਵੀ ਇਹਨਾਂ ਨੂੰ ਬੜੀ ਵੱਡੀ ਇਹਨਾਂ ਨੂੰ ਸਪੋਰਟ ਮਿਲਦੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਦੇ ਕਬਜ਼ੇ ਵਿੱਚ ਸੀ, ਉਹਦੇ ਵਿੱਚ ਵੀ ਇੱਕ ਵੱਖਰਾ ਸਰੂਪ ਚੱਲਦਾ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਨੇ ਇਸ ਨੂੰ ਛੱਡ ਕੇ ਕਾਰਪੋਰੇਟੀ ਢੰਗ ਦੇ ਨਾਲ ਪਾਰਟੀ ਨੂੰ ਚਲਾਉਣਾ ਸ਼ੁਰੂ ਕਰ ਦਿੱਤਾ ਤੇ ਕਾਰਪੋਰੇਟੀ ਢੰਗ ਦੇ ਨਾਲ ਆਪਣੀਆਂ ਕਾਰਵਾਈਆਂ ਚਲਾਈਆਂ ਤੇ ਮੈਨੇਜਰਾਂ ਦੇ ਨਾਲ ਬਾਕੀ ਜਥੇਦਾਰ ਜਾਂ ਜਿਹੜੇ ਵਰਕਰ ਸੀਗੇ ਉਹ ਪਾਸੇ ਧੱਕ ਦਿੱਤੇ ਤੇ ਕੁਝ ਇਸ ਤਰ੍ਹਾਂ ਦੇ ਐਲੀਮੈਂਟ ਅੱਗੇ ਆ ਗਏ ਜਿਹੜਿਆਂ ਨੇ ਕਿ ਭ੍ਰਿਸ਼ਟਾਚਾਰ ਦੀਆਂ ਵੀ ਹੱਦਾਂ ਤੋੜੀਆਂ ਤੇ ਸਰਕਾਰੀ ਤੰਤਰ ਨੂੰ ਵੀ ਦੁਰਵਰਤੋਂ ਕੀਤੀ। ਇਸ ਦੇ ਕਾਰਨ ਵੀ ਲੋਕਾਂ ਦੇ ਵਿੱਚੋਂ ਬਿਲਕੁਲ ਟੁੱਟਦੇ ਗਏ ਤੇ ਇਸ ਦਾ ਸਿਖਰ ਤਾਂ ਉਦੋਂ ਹੋਇਆ ਜਦੋਂ ਕਿ ਡੇਰਾਵਾਦ ਦੀਆਂ ਡੇਰੇ ਦੀਆਂ ਵੋਟਾਂ ਲੈਣ ਦੇ ਲਈ ਇਸ ਹੱਦ ਤੱਕ ਚਲੇ ਗਏ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਉਸ ਮਾਨਸਿਕਤਾ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਬਿਲਕੁਲ ਨਾ ਸਮਝ ਸਕੀ ਤੇ ਜਿਸ ਕਾਰਨ ਇਹਨਾਂ ਨੂੰ ਬਿਲਕੁਲ ਆਈਸੋਲੇਟ ਹੋਣਾ ਪਿਆ ਤੇ ਲੋਕਾਂ ਦੇ ਵਿੱਚੋਂ ਨਿਖੇੜੇ ਗਏ ਤੇ ਲੋਕਾਂ ਨੇ ਬਹੁਤ ਗੁੱਸਾ ਤੇ ਦਰਦ ਵੀ ਸੀਗਾ ਤੇ ਜਿਹੜੇ ਪੁਰਾਣੇ ਲੀਡਰ ਸੀ ਉਹ ਵਿਚਾਰੇ ਬੇਵਸ ਹੋ ਕੇ ਪੁਰਾਣੇ ਜਥੇਦਾਰ ਆਪੋ ਆਪਣੇ ਘਰਾਂ ਦੇ ਵਿੱਚ ਬੈਠ ਗਏ ਤੇ ਇਸ ਕਰਕੇ ਅਕਾਲੀ ਦਲ ਦੀ ਹਾਲਤ ਬਹੁਤ ਦਇਨੀय ਹੋਈ ਤੇ ਆਮ ਆਦਮੀ ਪਾਰਟੀ ਦਾ ਉਥਾਨ ਹੋਇਆ। ਤੇ ਕਾਂਗਰਸ ਪਾਰਟੀ ਬੇਸ਼ੱਕ 17 ਦੇ ਵਿੱਚ ਜਿੱਤ ਚੁੱਕੀ ਸੀ, ਪਰੰਤੂ ਆਮ ਆਦਮੀ ਪਾਰਟੀ ਦੀਆਂ ਉਦੋਂ ਜੜ੍ਹਾਂ ਲੱਗ ਰਹੀਆਂ ਸੀ ਤੇ ਫਿਰ ਵੀ ਅਕਾਲੀ ਦਲ ਨੇ ਮਾਨਸਿਕਤਾ ਨੂੰ ਜਾਂ ਆਪਣੇ ਚਿੰਤਨ ਮੰਥਨ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇਸ ਸਿਸਟਮ ਦੇ ਵਿੱਚ ਕਿਉਂ ਇੰਨੀ ਦੁਰਗਤ ਹੋ ਰਹੀ ਹੈ। ਉਹੀ ਨੀਤੀਆਂ ਦੇ ਉੱਪਰ ਸੁਪਰਫੀਸ਼ੀਅਲ ਪੱਧਰ ਦੇ ਉੱਪਰ ਚੱਲਦੇ ਰਹੇ, ਜਿਹਦਾ ਪ੍ਰਮਾਣ ਆਪਾਂ ਨੂੰ 2024 ਦੀ ਇਲੈਕਸ਼ਨ ਦੇ ਵਿੱਚ ਦਿਸ ਹੀ ਰਿਹਾ ਹੈਗਾ, ਕਿਉਂਕਿ ਜਿਹੜੀ ਲੋਕਾਂ ਦੀ ਮਾਨਸਿਕਤਾ ਸੀ ਉਹ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਸੀ ਖਡੂਰ ਸਾਹਿਬ ਹਲਕੇ ਦੇ ਉੱਪਰੋਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਅਜਿਹਾ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾਂ ਕਿ ਸ਼ਾਇਦ ਉਹ ਆਪਣੇ ਆਪ ਨੂੰ ਇੱਕ ਰਾਸ਼ਟਰਵਾਦੀ ਹੋਣ ਦਾ ਕੋਈ ਪ੍ਰਮਾਣ ਪੱਤਰ ਲੈਣਾ ਚਾਹੁੰਦੇ ਹੋਣਗੇ ਇਸ ਤਰ੍ਹਾਂ ਦੀ ਤਾਕਤ ਦੇ। ਉਹਨਾਂ ਨੇ ਇਸ ਤਰ੍ਹਾਂ ਉਹਦੇ ਉੱਪਰ ਨਿੱਜੀ ਹਮਲੇ ਵੀ ਕਰਨੇ ਸ਼ੁਰੂ ਕੀਤੇ, ਨਿੱਜੀ ਡਿਬੇਟ ਵੀ ਕਰਨੀ ਸ਼ੁਰੂ ਕੀਤੀ, ਜਦ ਕਿ ਅਜਿਹੇ ਦੇ ਵਿੱਚ ਇਹ ਹੁੰਦਾ ਵੀ ਜਾਂ ਦੂਸਰੀ ਜਾਂ ਤੀਸਰੀ ਕਤਾਰ ਦੇ ਲੀਡਰ ਤੱਕ ਕਰਦੇ ਰਹਿੰਦੇ ਨੇ, ਪਰੰਤੂ ਅਕਾਲੀ ਦਲ ਦੀ ਟੌਪ ਬਰਾਸ ਨੇ ਵੀ ਇਸ ਕੰਮ ਦੇ ਵਿੱਚ ਕੋਈ ਕਸਰ ਨਾ ਛੱਡੀ, ਜਿਹਦਾ ਬਦਲਾ ਲੋਕਾਂ ਦੇ ਵਿੱਚ ਗੁੱਸਾ ਫੈਲਦਾ ਰਿਹਾ ਅਤੇ ਦੂਸਰੀਆਂ ਸੀਟਾਂ ਦੇ ਉੱਪਰ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੁੰਦੀ। ਇਹ ਕੁਝ ਕਾਰਨ ਨੇ ਭਿੰਡਰ ਸਾਹਿਬ ਜਿਹੜੀਆਂ ਨੂੰ ਸਮਝਣ ਦੀ ਜ਼ਰੂਰਤ ਹੈ।
ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸੈਕੂਲਰਿਜ਼ਮ ਨੂੰ ਇੱਕ ਇਸ ਪਿੜ ਦੇ ਵਿੱਚ ਰੱਖਿਆ, ਆਪਣੇ ਆਪ ਨੂੰ ਰਾਸ਼ਟਰਵਾਦ ਦਾ ਜਿਹੜਾ ਹਿੱਸਾ ਬਣ ਕੇ ਜਾਂ ਮੰਨ ਕੇ, ਪਰੰਤੂ ਕਹਿੰਦੇ ਨੇ ਕਿ ਜਿਹੜਾ ਜਿੱਤ ਗਿਆ ਉਹੀ ਸਿਕੰਦਰ ਹੈ। ਜੇਕਰ ਇਹ ਖਡੂਰ ਸਾਹਿਬ ਦੇ ਮਾਮਲੇ ਉੱਤੇ ਪੰਥਕ ਲਿਹਾਜ਼ ਤੋਂ ਪੜਚੋਲ ਕਰਕੇ ਕੋਈ ਫੈਸਲਾ ਲੈਂਦੇ ਤਾਂ ਪੰਜਾਬ ਦਾ ਜਿਹੜਾ ਨਤੀਜਾ ਹੈ ਓਵਰਆਲ ਹੋਰ ਤਰ੍ਹਾਂ ਦਾ ਹੁੰਦਾ, ਉਹ ਅਕਾਲੀ ਦਲ ਦੇ ਕਿਤੇ ਨਾ ਕਿਤੇ ਹੱਕ ਦੇ ਵਿੱਚ ਹੁੰਦਾ, ਇੱਕ ਸੀਟ ਦੀ ਬਜਾਏ ਕਈ ਹੋਰ ਸੀਟਾਂ ਹੁੰਦੀਆਂ, ਇੰਨੀ ਵੱਡੀ ਪੱਧਰ ਉੱਤੇ ਜਿਹੜੇ ਅਕਾਲੀ ਦਲ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਨਾ ਹੁੰਦੀਆਂ। ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਨੇ ਐਤਕੀ ਖੇਤਰੀ ਆਪਣੇ ਆਪ ਨੂੰ ਖੇਤਰੀ ਪਾਰਟੀ ਵਜੋਂ ਲੋਕਾਂ ਦੇ ਸਾਹਮਣੇ ਗੱਲ ਰੱਖੀ, ਪਰੰਤੂ ਨਾਲ ਖੇਤਰੀ ਵਾਲੀ ਗੱਲ ਤਾਂ ਲੋਕਾਂ ਨੂੰ ਲੱਗੀ ਚੰਗੀ, ਸਲਾਹੀ ਵੀ ਗਈ, ਪਰੰਤੂ ਜਿਹੜਾ ਪੰਥਕ ਮੁੱਦਾ ਉਹਦੇ ਉੱਤੇ ਅਕਾਲੀ ਦਲ ਟਪਲਾ ਖਾ ਗਿਆ। ਖੈਰ, ਰਾਜਨੀਤੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਜਾਂਦੇ ਰਹਿੰਦੇ ਆ। ਖੈਰ, ਵੇਖਣ ਵਾਲੀ ਗੱਲ ਹੋਵੇਗੀ ਕਿ ਪੰਜਾਬ ਦੇ ਵਿੱਚ ਇੱਕ ਰਾਜਨੀਤੀ ਦਾ ਆਧਾਰ ਹੈ ਹਲਕਾ ਪੱਧਰ। ਗੱਲ ਕਰਦੇ ਹਾਂ ਕਾਂਗਰਸ ਦੀ, ਵੱਡੇ ਆਗੂ ਨੇ ਤੇਜ਼ ਤਰਾਰ ਆਗੂ ਨਵਜੋਤ ਸਿੰਘ ਸਿੱਧੂ। ਉਹ ਅੰਮ੍ਰਿਤਸਰ ਹਲਕਾ ਈਸਟ ਤੋਂ ਉੱਥੋਂ ਦੇ ਹਲਕਾ ਇੰਚਾਰਜ ਸਨ, ਉੱਥੋਂ ਉਹਨਾਂ ਨੇ ਨੁਮਾਇੰਦਗੀ ਵੀ ਕੀਤੀ। ਖੈਰ, ਕੋਈ ਸਮੇਂ ਤੋਂ ਹੁਣ ਉਹ ਜਿਹੜੀ ਪਾਰਟੀ ਸਫਾਂ ਤੋਂ, ਰਾਜਨੀਤੀ ਸਫ ਤੋਂ ਦੂਰ ਨੇ, ਲਾਂਭੇ ਨੇ IPL ਦੇ ਮੈਦਾਨ ਦੇ ਵਿੱਚ, ਜਾਂ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਬੀਬੀ ਨਵਜੋਤ ਕੌਰ ਸਿੱਧੂ, ਉਹ ਪਿਛਲੇ ਸਮੇਂ ਤੋਂ ਬਿਮਾਰ ਨੇ। ਕਹਿਣ ਦਾ ਭਾਵ ਕਿ ਰਾਜਨੀਤੀ ਤੋਂ ਦੂਰ ਰਹਿਣ ਦੀ ਵਜ੍ਹਾ ਉਹਨਾਂ ਦੀ ਪਾਰਟੀ ਕਾਂਗਰਸ ਨੇ ਉਹਨਾਂ ਦਾ ਜਿਹੜਾ ਹਲਕਾ ਸੀਗਾ ਅੰਮ੍ਰਿਤਸਰ ਈਸਟ, ਉਹ ਇੱਕ ਤਰ੍ਹਾਂ ਖੋਹ ਲਿਆ ਤੇ ਉਹਨਾਂ ਦੀ ਜਗ੍ਹਾ ਉੱਤੇ ਜਿਹੜਾ ਜਸਵੀਰ ਸਿੰਘ ਗਿੱਲ ਡਿੰਪਾ, ਜਿਹੜੇ ਕਿ ਸਾਬਕਾ ਐਮਪੀ ਨੇ ਖਡੂਰ ਸਾਹਿਬ ਤੋਂ, ਐਤਕੀ ਉਹਨਾਂ ਨੇ ਚੋਣ ਨਹੀਂ ਸੀ ਲੜੀ, ਉਹਨਾਂ ਨੂੰ ਜਿਹੜਾ ਡਿੰਪਾ ਸਾਹਿਬ ਨੂੰ ਹਲਕਾ ਇੰਚਾਰਜ ਅੰਮ੍ਰਿਤਸਰ ਈਸਟ ਅੱਜ ਨਾਮਜ਼ਦ ਕਰ ਦਿੱਤਾ ਗਿਆ। ਕਹਿਣ ਦਾ ਭਾਵ ਕਿ ਨਵਜੋਤ ਸਿੰਘ ਸਿੱਧੂ ਲਈ ਜਿਹੜੀਆਂ ਸਿਆਸਤ ਦੀਆਂ ਜਿਹੜੀਆਂ ਬੇੜੀਆਂ ਨੇ ਉਹ ਵੱਖਰੀ ਤਰ੍ਹਾਂ ਦੀਆਂ, ਵੱਖਰੀ ਤਰਜ਼ ਦੀਆਂ ਸਾਹਮਣੇ ਬਣ ਕੇ ਵਿਖਾਈ ਦੇ ਰਹੀਆਂ ਨੇ। ਖੈਰ, ਅਗਲੇ ਸਮੇਂ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਜੇਕਰ ਪ੍ਰਵੇਸ਼ ਕਰਦੇ ਆ ਤਾਂ ਉਹਨਾਂ ਲਈ ਹਲਕਾ ਚੁਣਨਾ ਇੱਕ ਅਹਿਮ ਹੋਵੇਗਾ, ਕਿਉਂਕਿ ਵਿਧਾਨ ਸਭਾ ਦਾ ਹਲਕਾ ਹੋਣਾ ਜ਼ਰੂਰੀ ਹੈ ਪੰਜਾਬ ਦੀ ਪੋਲਿਟਿਕਸ ਦੇ ਵਿੱਚ। ਜੇਕਰ ਉਹਦੇ ਕੋਲ ਕੋਈ ਆਪਣਾ ਹਲਕਾ ਨਹੀਂ ਤਾਂ ਬੜੀ ਮੁਸ਼ਕਲ ਦੇ ਨਾਲ ਉਹਦਾ ਜਿਹੜਾ ਪੈਰ ਧਰਾਵਾ ਸਿਆਸਤ ਦੇ ਵਿੱਚ ਹੁੰਦਾ ਹੈ। ਵੱਡੇ ਆਗੂਆਂ ਨੇ ਅਕਸਰ ਹੀ ਸਾਰੀਆਂ ਧਿਰਾਂ ਦੇ ਪਾਰਟੀਆਂ ਦੇ ਆਗੂਆਂ ਨੇ ਆਪੋ ਆਪਣੇ ਹਲਕੇ ਦੇ ਰਾਖਵੇਂ ਰੱਖੇ ਨੇ। ਉਹ ਜਦੋਂ ਵੀ ਕੋਈ ਇਲੈਕਸ਼ਨ ਪੀਰੀਅਡ ਦੇ ਵਿੱਚ ਉਤਰਦੇ ਆ ਤਾਂ ਆਪਣੇ ਹਲਕੇ ਨੂੰ ਤਰਜੀਹ ਦਿੰਦੇ ਆ। ਵੇਖਣ ਵਾਲੀ ਗੱਲ ਹੋਵੇਗੀ ਕਿ ਨਵਜੋਤ ਸਿੰਘ ਸਿੱਧੂ ਲਈ ਇਹ ਸਿਆਸੀ ਝਟਕਾ ਕਿਸ ਪੱਧਰ ਦਾ ਹੈ। ਡਾਕਟਰ ਸਾਹਿਬ, ਜੇਕਰ ਆਪਾਂ ਦੇਖੀਏ, ਤੁਸੀਂ ਇਸ ਝਟਕੇ ਨੂੰ ਕਿਸ ਪੱਧਰ ਦਾ ਮੰਨਦੇ ਹੋ? ਕਾਂਗਰਸ ਵੱਲੋਂ ਉਹਨਾਂ ਦਾ ਆਪਣਾ ਹਲਕਾ ਖੋਹ ਕੇ ਡਿੰਪਾ ਸਾਹਿਬ ਨੂੰ ਸੌਂਪ ਦਿੱਤਾ ਗਿਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਤਾਂ ਸਰਦਾਰ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ ਕਾਫੀ ਦੂਰ ਜਾ ਚੁੱਕੇ ਨੇ, ਕਿਉਂਕਿ 2022 ਦੀ ਇਲੈਕਸ਼ਨ ਦੇ ਬਾਅਦ ਵੀ ਉਹਨਾਂ ਦਾ ਕੋਈ ਬਹੁਤਾ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਦਖਲ ਨਹੀਂ ਸੀ ਰਿਹਾ। ਬੇਸ਼ੱਕ ਕਦੇ ਕਦਾਈ ਉਹ ਕੋਈ ਨਾ ਕੋਈ ਇਸ ਤਰ੍ਹਾਂ ਦਾ ਕਾਰਜ ਕਰਦੇ ਸਨ, ਕਦੇ ਰੈਲੀ ਕੀਤੀ, ਪਰ ਆਹ ਇਲੈਕਸ਼ਨ ਦੇ ਵਿੱਚ 2024 ਦੇ ਵਿੱਚ ਉਹ ਪ੍ਰਚਾਰ ਦੇ ਵਿੱਚ ਵੀ ਨਹੀਂ ਕਿਧਰੇ ਪਾਸੇ ਦੇਖੇ ਗਏ ਤੇ ਨਾ ਹੀ ਉਹਨਾਂ ਦੀ ਕੋਈ ਸਰਗਰਮੀ ਸੀ, ਜਦ ਕਿ 2019 ਦੀ ਇਲੈਕਸ਼ਨ ਦੇ ਵਿੱਚ ਉਹ ਸਟਾਰ ਪ੍ਰਚਾਰਕ ਸੀ। ਇਹਦੇ ਤੋਂ ਇਹ ਲੱਗਦਾ ਵੀ ਜਾਂ ਤਾਂ ਹਾਈ ਕਮਾਂਡ ਨੇ ਵੀ ਉਹਨਾਂ ਤੋਂ ਹੱਥ ਖਿੱਚ ਲਿਆ ਪਿਛਲੇ ਪਾਸੇ ਤੇ ਆਪਣੇ ਆਪ ਨੂੰ ਇਹਨਾਂ ਤੋਂ ਅਲੱਗ ਕਰ ਲਿਆ, ਤੇ ਹੁਣ ਜਿਹੜਾ ਸਭ ਤੋਂ ਵੱਡਾ ਝਟਕਾ ਇਹ ਹੈ ਕਿ ਉਹਨਾਂ ਤੋਂ ਉਹਨਾਂ ਦਾ ਹਲਕਾ ਹੀ ਖੋਹ ਕੇ ਕਿਸੇ ਹੋਰ ਨੂੰ ਦੇ ਦੇਣਾ, ਇਸ ਤਰ੍ਹਾਂ ਦਾ ਇੱਕ ਰਾਜਨੀਤਿਕ ਬੜੇ ਵੱਡਾ ਝਟਕਾ ਹੈ, ਜਿੱਥੋਂ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਆਪਣੀ ਪੋਲੀਟਿਕਸ ਚਲਾਉਂਦੇ ਸਨ ਤੇ ਹਲਕੇ ਤੋਂ ਬਿਨਾਂ ਪੋਲੀਟਿਕਸ ਚਲਾਉਣੀ ਬੜੀ ਔਖੀ ਲੱਗਦੀ ਹੈ। ਤੇ ਦੂਸਰੀ ਗੱਲ ਇਹ ਹੈ ਕਿ ਹੁਣ ਦੇ ਜਿਹੜੇ ਸਮੀਕਰਨ ਨੇ ਬਿਲਕੁਲ ਡਿਫਰੈਂਟ ਹੋ ਚੁੱਕੇ ਨੇ, ਬਦਲ ਚੁੱਕੇ ਨੇਗੇ। ਹੁਣ ਦੀਆਂ ਜਿਹੜੀਆਂ ਕਾਂਗਰਸ ਦੀਆਂ ਪਰਿਸਥਿਤੀਆਂ ਨੇ 2020-21 ਨਾਲੋਂ ਬਹੁਤ ਬਦਲ ਕੇ ਅੱਗੇ ਆ ਗਈਆਂ ਨੇ ਤੇ ਹੁਣ ਦੇ ਦਰਮਿਆਨ ਇਹਦੇ ਤੋਂ ਲੱਗਦਾ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਸ਼ਾਇਦ ਸਿਆਸਤ ਦੇ ਵਿੱਚ ਹਾਲ ਦੀ ਘੜੀ ਕੋਈ ਉਹਨਾਂ ਦਾ ਗਤੀਵਿਧੀ ਨਹੀਂ ਸਾਹਮਣੇ ਆਏਗੀ ਜਾਂ ਕਾਂਗਰਸ ਪਾਰਟੀ ਹੀ ਉਹਨਾਂ ਤੋਂ ਹੁਣ ਨਹੀਂ ਕੋਈ ਇਸ ਤਰ੍ਹਾਂ ਦੀ ਕੋਈ ਸੇਵਾ ਲੈਣਾ ਚਾਹੁੰਦੀ ਜਾਂ ਕੰਮ ਨਹੀਂ ਕਰਾਉਣਾ ਚਾਹੁੰਦੀ। ਤੇ ਇਹ ਤਾਂ ਸਪਸ਼ਟ ਹੈ ਕਿ ਹੁਣ ਉਹ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਬਹੁਤੀ ਸਰਗਰਮੀ ਨਹੀਂ ਦਿਖਾ ਪਾਉਣਗੇ।
ਬਿਲਕੁਲ ਡਾਕਟਰ ਸਾਹਿਬ, ਜਿਹੜੇ ਅੱਜ ਦੇ ਮਸਲੇ ਵੱਖ-ਵੱਖ ਤਰ੍ਹਾਂ ਦੇ, ਦੇਸ਼ ਦੀ ਸੰਸਦ ਤੋਂ ਲੈ ਕੇ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਚੋਣ, ਰਾਸ਼ਟਰਪਤੀ ਸਾਹਿਬ ਨੂੰ ਮਿਲਣਾ ਤੇ ਭਲਕੇ ਯਾਨੀ ਕਿ 9 ਅਗਸਤ ਨੂੰ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਫਿਰ ਜਿਹੜੀ ਹੈ ਪ੍ਰਧਾਨ ਮੰਤਰੀ ਪਦ ਦੀ ਸਹੁੰ ਚੁੱਕਣੀ, ਸਾਰੇ ਇਹ ਤਮਾਮ ਮਸਲੇ ਤੁਸੀਂ ਬੜੇ ਵਿਸਤਾਰ ਨਾਲ ਸਾਂਝੇ ਕੀਤੇ। ਸੋ ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਸ਼ੁਕਰੀਆ।
e-Mission Punjabi.